ਫਤਿਹਗੜ੍ਹ ਚੂੜੀਆਂ ਦੇ ਪਿੰਡ ਫਤਿਹਵਾਲ ਵਿੱਚ ਕੱਲ੍ਹ ਰਾਤ ਤੇਜ਼ ਬਾਰਿਸ਼ ਕਾਰਨ ਇੱਕ ਦਲਿਤ ਪਰਿਵਾਰ ਦੇ ਘਰ ਦੀ ਛੱਤ ਡਿੱਗ ਗਈ, ਜਿਸ ਦੇ ਕਾਰਨ ਪਰਿਵਾਰ ਦੇ ਮੁਖੀ ਦੇਬਾ ਮਸੀਹ ਨੂੰ ਮਾਮੂਲੀ ਸੱਟਾਂ ਲੱਗੀਆਂ, ਪਰ ਬਾਕੀ ਪਰਿਵਾਰਕ ਮੈਂਬਰ ਵਾਲ-ਵਾਲ ਬਚ ਗਏ। ਇਸ ਦੁਰਘਟਨਾ ਨਾਲ ਘਰ ਦਾ ਸਾਰਾ ਸਮਾਨ ਮਲਬੇ ਹੇਠਾਂ ਆ ਕੇ ਖਰਾਬ ਹੋ ਗਿਆ ਹੈ। ਪਿੰਡ ਦੇ ਨੰਬਰਦਾਰ ਨਵਦੀਪ ਸਿੰਘ ਨੇ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕਿ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ।
ਬਰਸਾਤ ਹੋਈ ਹੈ ਜੀ ਸਾਡੇ ਆਪਣੇ ਥੋੜ੍ਹੇ ਚਿਰ ਪਹਿਲਾਂ ਤੇ ਦਲਿਤ ਪਰਿਵਾਰ ਦਾ ਮਕਾਨ ਡਿੱਗ ਪਿਆ ਵਾ ਤੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਹਦੀ ਮਦਦ ਕਰੇ ਤੇ ਸਰਕਾਰ ਵੱਲੋਂ ਜਿਹੜੀਆਂ ਆਉਂਦੀਆਂ ਸਹੂਲਤਾਂ ਵਾ ਉਹ ਦਲਿਤ ਪਰਿਵਾਰ ਤੱਕ ਜਾਂ ਗਰੀਬ ਪਰਿਵਾਰ ਤੱਕ ਨਹੀਂ ਪਹੁੰਚਦੀਆਂ, ਉਹ ਪਹੁੰਚਣੀਆਂ ਚਾਹੀਦੀਆਂ ਵਾ। ਤੇ ਜਾਨੀ ਨੁਕਸਾਨ ਜਿਹੜਾ ਉਹ ਬਚਾਅ ਹੋ ਗਿਆ, ਮਾਲੀ ਨੁਕਸਾਨ ਹੋਇਆ, ਇਹਨੂੰ ਜਿਹੜੀ ਆ ਉਹ ਮਤਲਬ ਮਿਲਣੀ ਚਾਹੀਦੀ ਆ, ਸਹੂਲਤ ਮਿਲਣੀ ਚਾਹੀਦੀ ਆ। ਅਸੀਂ ਇਹ ਦਲਿਤ ਪਰਿਵਾਰ ਦੇ ਨਾਲ ਆ।
ਰਾਤ ਸੁੱਤੇ ਪਏ ਸੀ, ਮੀਂਹ ਆ ਗਿਆ ਤੇ ਸਾਰਾ ਪਰਿਵਾਰ ਸੁੱਤੇ ਸੀ ਤੇ ਅਚਾਨਕ ਕੋਠਾ ਡਿੱਗ ਪਿਆ ਤੇ ਕੁਛ ਮੇਰੇ ਆ ਗੋਡੇ ਤੇ ਸੱਟ ਲੱਗੀ ਹੈ, ਕੁਛ ਆ ਮੋਢੇ ਤੇ ਲੱਗ ਗਈ ਤੇ ਬਾਕੀ ਪਰਿਵਾਰ ਬਚ ਗਿਆ। ਕੁਛ ਦਵਾਈ ਦੂਈ ਲਿਆਂਦੀ ਏ ਤੇ ਅਸੀਂ ਬਹੁਤ ਗਰੀਬ ਆਂਗੇ, ਇਸ ਕਰਕੇ ਅਸੀਂ ਕੁਛ ਨਹੀਂ ਕਰ ਸਕਦੇ।
9 ਵਜੇ ਦਾ ਟਾਈਮ ਸੀਗਾ, ਦੋ ਬਾਰਿਸ਼ ਆਈ ਤੇ ਸਾਡਾ ਮਕਾਨ ਇੱਕੋ ਸੀਗਾ ਤੇ ਡਿੱਗ ਪਿਆ ਸੀਗਾ ਤੇ ਸਾਰੇ ਬੱਚੇ ਬੱਚੇ ਸਮੇਤ ਹੀ ਮਤਲਬ ਵੀ ਬਾਹਰ ਫਿਰ ਆਪਾਂ ਨਿਕਲੇ ਆ ਤੇ ਸਮਾਨ ਸਾਰਾ ਸਾਡਾ ਟੁੱਟ ਭੱਜ ਗਿਆ। ਸਰਕਾਰ ਕੋਲ ਇਹੀ ਸਮਝਦੇ ਆ ਕਿ ਸਹੂਲਤ ਸਾਨੂੰ ਗਰੀਬ ਆਦਮੀ ਆ ਤੇ ਸਾਨੂੰ ਮਿਲੇ।
ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988 6545 47 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।